ਪਾਲਕੀ ਸਾਹਿਬ ਦੇ ਅਸੀਂ ਬੈਕ ਸਾਈਡ ਤੇ ਮੌਜੂਦ ਹਾਂ, ਜਿੱਥੋਂ ਤਸਵੀਰ ਥੋੜ੍ਹੀ ਜ਼ਿਆਦਾ ਸਾਫ਼ ਹੁੰਦੀ ਹੈ ਕਿ ਆਖਿਰਕਾਰ ਕਿਹੜੀ ਥਾਂ ਹੈ। ਤੁਸੀਂ ਦੇਖੋ, ਥੜਾ ਸਾਹਿਬ ਬਣਿਆ ਹੋਇਆ, ਉਸ ਦੇ ਅੰਦਰ ਥੱਲੇ ਉਹ ਥਾਂ ਮੌਜੂਦ ਹੈ ਜਿੱਥੇ ਕਹਿੰਦੇ ਨੇ ਕਿ ਗੁਰੂ ਗੋਬਿੰਦ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਪਾਲਕੀ ਸਾਹਿਬ ਦੇ ਅਸੀਂ ਬੈਕ ਸਾਈਡ ਤੇ ਮੌਜੂਦ ਹਾਂ, ਜਿੱਥੋਂ ਤਸਵੀਰ ਥੋੜ੍ਹੀ ਜ਼ਿਆਦਾ ਸਾਫ਼ ਹੁੰਦੀ ਹੈ ਕਿ ਆਖਿਰਕਾਰ ਕਿਹੜੀ ਥਾਂ ਹੈ। ਤੁਸੀਂ ਦੇਖੋ, ਥੜਾ ਸਾਹਿਬ ਬਣਿਆ ਹੋਇਆ, ਉਸ ਦੇ ਅੰਦਰ ਥੱਲੇ ਉਹ ਥਾਂ ਮੌਜੂਦ ਹੈ ਜਿੱਥੇ ਕਹਿੰਦੇ ਨੇ ਕਿ ਗੁਰੂ ਗੋਬਿੰਦ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਇਸੇ ਥਾਂ ਤੇ ਬੈਠ ਕੇ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ, ਜਾਣੀ ਕਿ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਇੱਥੇ ਪਹੁੰਚਦੇ ਨੇ। ਇੱਥੋਂ ਇਹਨੂੰ ਸਿੱਖੀ ਦਾ ਕੇਂਦਰ ਬਣਾਇਆ ਜਾਂਦਾ। ਸਲਸਰਾ ਜੌਹਰੀ ਦੀ ਹਵੇਲੀ ਨੂੰ ਆਖਿਰਕਾਰ ਪਹਿਲਾ ਸਿੱਖੀ ਦਾ ਕੇਂਦਰ ਇਸ ਇਲਾਕੇ 'ਚ ਬਣਾਇਆ ਜਾਂਦਾ ਅਤੇ ਉੱਥੋਂ ਹੀ ਜਿਹੜਾ ਆ ਉਸ ਤੋਂ ਬਾਅਦ ਜਿਹੜਾ ਆ ਗੁਰੂ ਤੇਗ ਬਹਾਦਰ ਮਹਾਰਾਜ ਇੱਥੇ ਪੁੱਜਦੇ ਨੇ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਫਿਰ ਪ੍ਰਚਾਰ ਲਈ ਚਲੇ ਜਾਂਦੇ ਨੇ ਇੱਥੇ ਕੁਝ ਸਮਾਂ ਰਹਿਣ ਤੋਂ ਬਾਅਦ। ਅਤੇ ਇੱਥੇ ਹੀ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਹੁੰਦਾ ਹੈ। ਸੋ ਇਹ ਥਾਂ ਹੈ, ਅੰਦਰ ਇਹ ਉਹ ਕਮਰਾ, ਪਵਿੱਤਰ ਥਾਂ, ਜਿੱਥੇ ਅੱਜ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਨ ਲਈ ਖਾਸ ਤੌਰ ਤੇ ਪੁੱਜਦੀਆਂ ਨੇ। ਤਖਤ ਸ਼੍ਰੀ ਪਟਨਾ ਸਾਹਿਬ ਵਿਖੇ ਗੁਰੂ ਗੋਬਿੰਦ ਸਾਹਿਬ ਦਾ ਛੋਟੀ ਉਮਰ ਦਾ ਚੋਲਾ ਵੀ ਮੌਜੂਦ ਆ, ਜਿਹੜਾ ਕਿ ਪਹਿਲਾਂ ਪਾਕਿਸਤਾਨ ਦੇ ਵਿੱਚ ਮੌਜੂਦ ਸੀ, ਪਰ ਉਹ ਪਰਿਵਾਰ ਨੇ ਆਖਿਰਕਾਰ ਇਸ ਥਾਂ ਤੇ ਪਹੁੰਚਾਇਆ ਤਾਂ ਕਿ ਸੰਗਤਾਂ ਦਰਸ਼ਨ ਕਰ ਸਕਣ। ਉੱਥੇ ਹੀ ਗੁਰੂ ਗੋਬਿੰਦ ਸਾਹਿਬ ਦੀਆਂ ਛੋਟੇ ਹੁੰਦੇ ਦੀਆਂ ਖੜਾਵਾਂ ਤੇ ਗੁਰੂ ਤੇਗ ਬਹਾਦਰ ਜੀ ਦੀਆਂ ਖੜਾਵਾਂ ਵੀ ਮੌਜੂਦ ਆ, ਜਿਨ੍ਹਾਂ ਨੂੰ ਸੋਨੇ 'ਚ ਜੜਿਆ ਹੋਇਆ। ਪਹਿਲਾਂ ਇੱਕ ਵਾਰ ਚੋਲਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਦੇਖੋ, ਇਹ ਚੋਲਾ ਸਾਹਿਬ ਆ ਜਿਹੜਾ ਇੱਥੇ ਇਸ ਸਮੇਂ ਸ਼ੀਸ਼ੇ ਜੜ ਕੇ ਰੱਖਿਆ ਗਿਆ ਆ। ਛੋਟੀ ਉਮਰ ਦਾ ਇਹ ਚੋਲਾ ਆ ਜਿਹੜਾ ਕਿ ਇੱਥੇ ਮੌਜੂਦ ਹੈ, ਜਿਹੜਾ ਪਾਕਿਸਤਾਨ ਦੇ ਵਿੱਚ ਜਿਹੜਾ ਇੱਕ ਪਰਿਵਾਰ ਕੋਲ ਸੀ ਤੇ ਆਖਿਰਕਾਰ ਉਸ ਪਰਿਵਾਰ ਨੇ ਜਿਹੜੀ ਇਹ ਸੇਵਾ ਕਰਾਈ ਇਸ ਥਾਂ ਦੇ ਉੱਤੇ ਤਾਂ ਕਿ ਜਿਹੜੇ ਦਰਸ਼ਨ ਹੋ ਸਕਣ, ਜਿੱਥੇ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰ ਸਕਣ। ਅਤੇ ਇਹ ਇੱਥੇ ਇਸ ਸਮੇਂ ਤੁਹਾਨੂੰ ਹੋਰ ਤਸਵੀਰ ਦਿਖਾਉਂਦੇ ਹਾਂ, ਅੰਦਰ ਉਹ ਖੜਾਵਾਂ ਵੀ ਮੌਜੂਦ ਹੈ। ਬਿਲਕੁਲ ਉਹ ਖੜਾਵਾਂ ਸਾਹਮਣੇ ਪਾਲਕੀ ਸਾਹਿਬ ਦੇ ਸਾਹਮਣੇ ਸੁਸ਼ੋਭਿਤ ਆ, ਸੋਨੇ 'ਚ ਜੜੀਆਂ ਹੋਈਆਂ ਉਹ ਖੜਾਵਾਂ, ਜਾਣੀ ਕਿ ਪੈਰਾਂ ਦੀ ਉਹ ਜੁੱਤੀ ਜਿਹੜੀ ਕਿ ਗੁਰੂ ਗੋਬਿੰਦ ਪਾਤਸ਼ਾਹ ਦੀ ਹੈ ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਹੈ, ਜਾਣੀ ਕਿ ਦਸਵੇਂ ਪਾਤਸ਼ਾਹ ਅਤੇ ਨੌਵੇਂ ਪਾਤਸ਼ਾਹ ਦੀਆਂ ਦੋਨਾਂ ਦੀਆਂ ਖੜਾਵਾਂ ਜੁੱਤੀਆਂ ਇੱਥੇ ਮੌਜੂਦ ਨੇ। ਛੋਟੀ ਉਮਰੇ ਇਸ ਸਥਾਨ 'ਤੇ ਸੀ, ਇਸੇ ਕਰਕੇ ਉਹਨਾਂ ਨੂੰ ਇੱਥੇ ਹੀ ਰੱਖਿਆ ਗਿਆ। ਹਾਲਾਂਕਿ ਇੱਥੇ ਹੀ ਮੂਹਰੇ ਬਿਲਕੁਲ ਡਿਸਪਲੇ ਕੀਤੇ ਗਏ ਉਹਨਾਂ ਦੇ ਸ਼ਸਤਰ ਵੀ ਮੌਜੂਦ ਹਨ, ਜੋ ਛੋਟੀ ਉਮਰੇ ਗੁਰੂ ਸਾਹਿਬ ਦੇ ਦੱਸੇ ਜਾ ਰਹੇ ਨੇ। ਸੋ ਇਹ ਤਸਵੀਰ ਹੈ ਇਸ ਸਮੇਂ ਪਟਨਾ ਸਾਹਿਬ ਦੇ ਤਖਤ ਸਾਹਿਬ ਦੇ ਅੰਦਰ ਦੀ, ਜਿੱਥੇ ਕਿ ਇਹ ਸਾਰੀਆਂ ਨਿਸ਼ਾਨੀਆਂ ਮੌਜੂਦ।
ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ। ਇਹ ਉਹ ਸਥਾਨ ਜਿੱਥੇ ਦਸਵੇਂ ਪਾਤਸ਼ਾਹ ਗੁਰੂ ਸਾਹਿਬ ਦਾ ਜਨਮ ਹੋਇਆ, ਜਨਮ ਸਥਾਨ ਹੈ ਤੇ ਪੰਜ ਤਖਤਾਂ ਦੇ ਵਿੱਚੋਂ ਇੱਕ ਹੈ। ਦਰਸ਼ਨ ਅੱਜ ਜਿੱਥੇ ਅਸੀਂ ਇਸ ਸਥਾਨ ਦੇ ਕੀਤੇ ਆ, ਉੱਥੇ ਉਸ ਪਵਿੱਤਰ ਖੂਹ ਦੇ ਕੀਤੇ ਆ, ਚੋਲਾ ਸਾਹਿਬ ਤੇ ਖੜਾਵਾਂ ਦੇ ਵੀ ਕੀਤੇ ਆ, ਜੋ ਇਸੇ ਪਵਿੱਤਰ ਸਥਾਨ ਤੇ ਮੌਜੂਦ ਆ। ਜਾਂ ਸੰਗਤਾਂ ਇੱਥੇ ਪੁੱਜਦੀਆਂ ਨੇ, ਤਮਾਮ ਚੀਜ਼ਾਂ ਦੇ ਉਹਨਾਂ ਵੱਲੋਂ ਦਰਸ਼ਨ ਕੀਤੇ ਜਾਂਦੇ ਨੇ।
ਗੋਬਿੰਦ ਕੀ ਐਸੀ ਕਾਰ ਕਮਾਏ, ਗੋਬਿੰਦ ਕੀ ਐਸੀ ਕਾਰ ਕਮਾਏ।